ਬੋਲੇ ਸੋ ਨਿਹਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਆਪਾਂ ਆਪਣੇ ਰੂਮਸ ਤੋਂ ਫ੍ਰੀ ਹੋ ਕੇ ਅੱਗੇ ਚੱਲ ਰਹੇ ਹਾਂ। ਹੁਣ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਨਮਸਕਾਰ ਕਰਕੇ ਫਿਰ ਆਪਾਂ ਕੀਰਤਪੁਰ ਸਾਹਿਬ ਨੂੰ ਚਾਲੇ ਪਾਵਾਂਗੇ। ਸੋ ਇਸੇ ਤਰ੍ਹਾਂ ਹੀ ਗੁਰੂ ਕਿਰਪਾ ਕਰੇ, ਯਾਤਰਾਵਾਂ ਯਾਤਰਾਵਾਂ ਦੇ ਵਿੱਚ ਸਾਨੂੰ ਸਫਲਤਾ ਬਖਸ਼ੇ। ਸੋ ਆਉਣ ਵਾਲਾ ਆਉਣ ਵਾਲੇ ਦੇ ਸਮੇਂ ਦੇ ਵਿੱਚ ਆਪਾਂ ਵੱਖ ਵੱਖ ਗੁਰਦੁਆਰਿਆਂ ਦੇ ਦਰਸ਼ਨ ਮੇਲੇ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਵੇਰੇ ਸਵੇਰੇ ਕੇਸਗੜ੍ਹ ਸਾਹਿਬ ਤੁਸੀਂ ਜਰਾ ਵੇਖ ਸਕਦੇ ਜੇ, ਸ਼ਹਿਰ ਵਿਖਾ ਦਿੱਤਾ ਜਾਵੇ ਇੱਕ ਵਾਰੀ।
ਬਾਰਿਸ਼ ਨਿੱਕੀ ਨਿੱਕੀ ਹੋ ਰਹੀ ਹੈ। ਵੈਦਰ is very nice, ਬਹੁਤ ਮਜ਼ਾ ਆ ਰਿਹਾ ਮੈਂ ਮੈਂ ਵੈਦਰ ਦੇਖ ਕੇ, ਕਿਉਂਕਿ ਕੱਲ੍ਹ ਦੇ ਹੀ ਗੁਰੂ ਪਾਤਸ਼ਾਹ ਨੇ ਬੜਾ ਸਾਥ ਦਿੱਤਾ ਸਾਡਾ, ਕਿ ਜਿਹੜਾ ਵੈਦਰ ਜਿਹੜਾ ਨਾ ਬਹੁਤ ਹੀ ਵਧੀਆ ਰਿਹਾ। ਜਿਹੜਾ ਸਵੇਰ ਤੋਂ ਹੀ ਸੱਤ ਵਜੇ ਦੇ ਤੁਰੇ ਹਾਂ, ਛੇ ਵਜੇ ਦੇ, ਸੱਤ ਵਜੇ ਤੁਰੇ, ਪੂਰੇ ਸੱਤ ਵਜੇ ਤੁਰ ਪਏ ਸਾਂ ਅਤੇ ਹੁਣ ਅਸੀਂ ਇੱਥੇ ਪਹੁੰਚ ਗਏ ਹਾਂ। ਅਤੇ ਹੁਣ ਅਸੀਂ ਇੱਥੋਂ ਕੇਸਗੜ੍ਹ ਸਾਹਿਬ ਚੱਲੇ ਹਾਂ ਨਮਸਕਾਰ ਕਰਨ, ਸਾਰੀ ਸੰਗਤਾਂ ਜਾ ਰਹੀਆਂ ਨਾ। ਅਤੇ ਹੁਣ ਆਪਾਂ ਨਮਸਕਾਰ ਕਰਕੇ ਫਿਰ ਇੱਥੋਂ ਜਲ ਪਾਣੀ ਛਕ ਕੇ ਅਤੇ ਫਿਰ ਕੀਰਤਪੁਰ ਸਾਹਿਬ ਨੂੰ ਚੱਲੇ ਚੱਲੇ ਪਾਵਾਂਗੇ।
ਚਲੋ ਹੁਣ ਕਹਿ ਕੇ ਅਸੀਂ Anandpur Sahib ਸ਼੍ਰੀ ਕੇਸਗੜ੍ਹ ਸਾਹਿਬ ਆ ਚੁੱਕੇ ਨੇ ਤੇ ਅਸੀਂ ਗੁਰਦੁਆਰੇ ਦੇ ਅੰਦਰ ਐਂਟਰ ਹੋਣ ਲੱਗੇ ਆ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਜੋੜੇ ਜਮ੍ਹਾਂ ਕਰਵਾ ਕੇ ਆਪਾਂ ਜਿਹੜਾ ਵਾ ਫਿਰ ਤੇ ਨਮਸਕਾਰ ਨੂੰ ਜਾ ਰਹੇ ਹਾਂ ਅੰਦਰ। ਹਾਂ ਪੁੱਤਰ,
ਭਾਜੀ, ਜਿਹੜੀ ਉੱਥੇ ਪੌੜੀਆਂ ਚੜੀਆਂ ਸੀ ਅਸੀਂ ਇੱਕ ਸੌ ਬੱਤੀ ਹੀ ਨਾ,
ਵਨ
ਇੱਕ ਸੌ ਚੌਂਤੀ ਹੀ, ਇੱਕ ਸੌ ਬੱਤੀ ਹੀ ਨਾ ਉਹ ਵਾਲੀ
ਹੈ
ਇਹ ਪੈਣੇ YouTube ਤੇ, YouTube ਤੇ ਜਾਣੇ ਆ ਸਾਰੇ ਹੀ।
ਪੌੜੀਆਂ।
ਇਹ ਮੈਮਰੀਜ਼ ਆਪਾਂ ਸਾਂਭ ਕੇ ਰੱਖਣੀ ਆ।
ਵਾਲੀ ਪੌੜੀਆਂ।
ਕੰਮ ਤੁਸੀਂ ਪੜ੍ਹ ਪੜ੍ਹ ਵੇਖੋਗੇ ਨਾ, ਜਦੋਂ ਤੁਸੀਂ ਵੱਡੇ ਹੋਵੋਗੇ, ਆਪਣੀ ਫਰੈਂਡਸ ਨੂੰ ਵਿਖਾਲੋਗੇ ਤੇ ਇੱਦਾਂ ਗਏ ਹਾਂ, ਇੱਦਾਂ ਗਏ ਆ। ਮੈਮਰੀਜ਼ ਹੁੰਦੀਆਂ ਨੇ, ਸਾਂਭ ਲੈਂਦਾ ਬੰਦਾ ਨਾ ਫਿਰ। ਇਹਦੇ ਨਾਲ ਕੀ ਹੁੰਦਾ ਵਾ ਕਿ ਇਹ ਬੰਦੇ ਦਾ ਮੈਂ ਬਚਪਨ ਵਿੱਚ ਆਇਆ ਹਾਂ ਉਹ ਨਾ।
ਗੋਵਿੰਦਾ ਚੋਜੀ ਮੇਰੇ ਪਿਆਰਿਆ, ਰੱਬ ਮੇਰਾ ਚੋਜੀ ਜੀਓ।
ਕਿੰਨੇ ਕਿੰਨੇ ਜਾਣੀਆਂ?
ਆ ਜਾ ਆ ਜਾ, ਚੱਲ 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 ਚੱਲ। ਅਭੀ ਥੋੜਾ ਲਾਉਂਦੀ ਫਿਰਦੀ।
ਚੱਲ ਕੋਈ ਨੀ, ਕੋਈ ਨੀ, ਕੋਈ ਨੀ। ਚੁੱਪ ਕਰ, ਚੁੱਪ ਕਰ।
ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ।
ਕਰ ਕਿਰਪਾ ਨਾਨਕ ਗੁਣ ਗਾਵੈ। ਰਾਖਾ ਸੁਨਾ ਕਲ ਰੁਦਿ ਤੁਰ ਡਿਠੇ ਸੱਚੇ ਪਾਤਸ਼ਾਹ।
ਕਲ ਜਨਮ ਜਨਮ ਦੀ ਕਟੀਐ।
ਸੱਜਣ
ਲਾਵੇ ਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੱਲ। ਉਹਨੂੰ ਕਹਿੰਦਾ ਉੱਠ ਗੋਦੀ ਚ ਹੋ, ਗੋਦੀ ਚ ਉਠਾਉਂਦਾ ਈ। ਖੜੇ ਹੋ, ਖੜੇ ਹੋ।
ਮੰਤੂ ਉੱਠ।
ਆਹੋ, ਤਾਈਓ ਆਇਆ ਵਾ।
ਪੈਸੇ ਦੀ ਪਿਆਰ
ਇਹ
ਮੰਤੂ ਉੱਠ, ਤੇਰੀ ਆ ਪੈਂਟ ਸਹੀ ਕਰਾਂ, ਟੀ ਸ਼ਰਟ ਵਿੱਚ ਆਂਡਾ ਸ਼ਰਟ ਮੈਂ ਕੱਢ ਦੇ। ਉੱਠ, ਖੜਾ ਹੋ।
ਤੁਸੀਂ ਉਹ ਵੇਖਣ ਦੇ ਵਿੱਚ ਤੇ ਕੀੜੀ ਘੁੰਮਦੀ ਪਈ ਆ।
ਇਹ ਕੀੜੀ ਦਾ ਘਰ ਆ।
ਹੁਣ ਸਭ ਸੰਗਤਾਂ ਨੇ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਬੜਾ ਆਨੰਦ ਪ੍ਰਾਪਤ ਕੀਤਾ ਅਤੇ ਹੁਣ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਚਾਲੇ ਪਾ ਰਹੇ ਹਾਂ। ਇਸੇ ਤਰ੍ਹਾਂ ਆਪ ਜੀ ਅਸੀਸ ਬਣਾ ਕੇ ਰੱਖਣਾ ਜੀ।